ਜਿਹੜਾ ਅਮਿਤ ਸ਼ਾਹ ਜੀ ਨੇ ਡਾਕਟਰ BhimRaoAmbedkar ਸਾਹਿਬ ਵਾਸਤੇ ਪਾਰਲੀਮੈਂਟ ਵਿੱਚ ਟਿੱਪਣੀ ਕੀਤੀ ਹੈ, ਉਹ ਬੜੀ ਮੰਦਭਾਗੀ ਘਟਨਾ ਹੈ। ਇਹ ਜਿਹੜੀ ਟਿੱਪਣੀ ਉਹਨਾਂ ਨੇ ਕੀਤੀ ਹੈ, ਇਹ ਕੋਈ ਉਹਨਾਂ ਨੇ ਜਾਣ ਬੁੱਝ ਕੇ ਨਹੀਂ ਕੀਤੀ। ਉਹਨਾਂ ਦੇ ਆਟੋਮੈਟਿਕ ਜੋ ਉਹਨਾਂ ਦੇ ਦਿਮਾਗ 'ਚ ਗੱਲਾਂ ਨੇ ਸਾਡੇ ਸਮਾਜ ਦੇ ਪ੍ਰਤੀ, ਡਾਕਟਰ ਸਾਹਿਬ ਦੇ ਪ੍ਰਤੀ, ਉਹ ਆਟੋਮੈਟਿਕ ਬਾਹਰ ਆਇਆ। ਇਹ ਮੁਲਕ ਜਦੋਂ ਬਣਿਆ ਸੀ, ਪੰਡਤ ਜਵਾਹਰ ਲਾਲ ਨਹਿਰੂ ਜੀ ਨੇ, ਸਰਦਾਰ ਵੱਲਭ ਭਾਈ ਪਟੇਲ ਨੇ, ਬਾਕੀ ਸਾਰਿਆਂ ਨੇ, ਮਹਾਤਮਾ ਗਾਂਧੀ ਜੀ ਨੇ ਇੱਥੇ ਇਹਨੂੰ ਸੈਕੂਲਰ ਬਣਾਇਆ ਸੀ ਕਿ ਇੱਥੇ ਵੱਖਰੀਆਂ ਵੱਖਰੀਆਂ ਜਾਤਾਂ, ਵੱਖਰੇ ਵੱਖਰੇ ਧਰਮ ਨੇ। ਸਟੇਟ ਦਾ ਕੋਈ ਧਰਮ, ਹਿੰਦੁਸਤਾਨ ਦਾ ਕੋਈ ਧਰਮ ਨਹੀਂ, ਇੱਕ ਹਿੰਦੁਸਤਾਨੀ ਲੈਂਗੁਏਜ ਕਿਹਾ ਗਿਆ ਸੀ। ਇਹ ਲੰਬਾ ਵਿਸ਼ਾ ਹੈ, ਉਹ ਨਹੀਂ ਇੱਥੇ ਮੈਂ ਕਹਿਣਾ ਚਾਹੁੰਦਾ। ਜਦੋਂ ਪਾਰਟੀਸ਼ਨ ਹੋਈ ਹੈ, ਆਪਾਂ ਸ਼ਾਸਤਰਾਂ ਦੀ ਗੱਲ ਕਰ ਲੈਂਦੇ, ਸ਼ਾਸਤਰ ਸਿਰਫ ਬ੍ਰਾਹਮਣਾਂ ਨੇ ਪੜ੍ਹੇ, ਕਿਉਂਕਿ ਹੋਰ ਕਿਸੇ ਨੂੰ ਪੜ੍ਹਨ ਦੀ ਇਜਾਜ਼ਤ ਹੀ ਨਹੀਂ ਸੀ। ਸੋ ਹੁਣ ਜਿਹੜਾ ਸਾਡਾ ਹਿੰਦੁਸਤਾਨ ਹੈ, ਸਾਡਾ ਪੰਜਾਬ ਆ, ਸਾਡੀਆਂ ਕੌਮਾਂ ਨੇ, ਉਹ ਜਾਗ ਗਈਆਂ ਨੇ। ਅਸੀਂ ਵੀ ਸ਼ਾਸਤਰ ਪੜ੍ਹ ਲਏ ਨੇ। ਸੋ ਇਹਨਾਂ ਦੀ ਜਿਹੜੀ ਸੋਚ ਸੀ ਸਾਡੇ ਦਲਿਤ ਸਮਾਜ ਵਾਸਤੇ ਤੇ ਸਾਡੇ ਮੁਲਕ ਵਾਸਤੇ, ਕਿਉਂਕਿ ਮਨੂ ਸਮ੍ਰਿਤੀ ਦੀ ਸੋਚ ਵਾਲੇ ਆ, ਇਹਨਾਂ ਦੇ ਮੂੰਹੋਂ ਜਿਹੜਾ ਬਾਬਾ ਸਾਹਿਬ Ambedkar ਸਾਹਿਬ ਵਾਸਤੇ ਗਲਤ ਸ਼ਬਦ ਨਿਕਲੇ ਆ, ਉਹਨਾਂ ਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ। ਸਾਰੇ ਜਣੇ ਰਲ ਕੇ ਅਸੀਂ ਉਹਦੀ ਚਾਹੁੰਦੇ ਹਾਂ ਕਿ ਅਮਿਤ ਸ਼ਾਹ ਅਸਤੀਫਾ ਦੇਵੇ, ਅਮਿਤ ਸ਼ਾਹ ਮਾਫੀ ਮੰਗੇ, ਲੇਕਿਨ ਉਹਦੇ ਕਿਉਂਕਿ ਮਨੂ ਸਮ੍ਰਿਤੀ ਦੀ ਸੋਚ ਵਾਲੇ ਬੰਦੇ ਨੇ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਸਾਰੇ ਲੀਡਰ ਸਾਹਿਬਾਨ ਰਾਜਾ ਵੜਿੰਗ ਸਾਹਿਬ ਦੀ ਅਗਵਾਈ ਵਿੱਚ, ਸਰਦਾਰ ਮੇਜਰ ਸਿੰਘ ਮੁੱਲਾਂਪੁਰ ਸਾਹਿਬ ਅੱਜ ਪ੍ਰਧਾਨਗੀ ਕਰ ਰਹੇ ਨੇ। ਸੋ ਇਸ ਕਰਕੇ ਬਾਜਵਾ ਸਾਹਿਬ, ਜੱਗਾ ਜੀ, ਸਾਰੇ ਜਿੰਨੇ ਵੀ ਇੱਥੇ ਲੀਡਰ ਨੇ, ਅਸੀਂ ਸਾਰਿਆਂ ਨੇ ਅੱਜ ਇੱਕ ਮੈਮੋਰੰਡਮ ਜਿਹੜਾ ਹੈਗਾ ਉਹ ਐਡਮਿਨਿਸਟ੍ਰੇਸ਼ਨ ਨੂੰ ਦੇਣਾ।
ਅੱਜ ਜਿਹੜੇ ਅਮਿਤ ਸ਼ਾਹ ਨੇ ਸਾਡੇ ਸੰਵਿਧਾਨ ਦੇ ਨਿਰਮਾਤਾ ਜਿਹੜੇ ਡਾਕਟਰ BR Ambedkar ਦੇ ਖਿਲਾਫ ਉਹਨਾਂ ਨੇ ਇੱਕ ਟਿੱਪਣੀ ਕੀਤੀ ਸੀਗੀ ਸੰਸਦ ਦੇ ਵਿੱਚ, ਉਹਦੇ ਖਿਲਾਫ ਪਹਿਲਾਂ ਅਸੀਂ ਸਾਰਿਆਂ ਨੇ ਤਕਰੀਬਨ ਪੰਜਾਬ ਦੇ ਵਿੱਚ ਸਾਰੇ ਧਰਮ, ਸਾਰੀਆਂ ਜਾਤਾਂ, ਸਾਰੀਆਂ ਪਾਰਟੀਆਂ, ਅਸੀਂ Congress Party ਦੇ ਨਿਰੋਲ ਅਮਿਤ ਸ਼ਾਹ ਦੇ ਖਿਲਾਫ। ਅੱਜ ਜਿਹੜੇ ਅਮਿਤ ਸ਼ਾਹ ਨੇ ਸਾਡੇ ਸੰਵਿਧਾਨ ਦੇ ਨਿਰਮਾਤਾ ਜਿਹੜੇ ਡਾਕਟਰ BR Ambedkar ਦੇ ਖਿਲਾਫ ਉਹਨਾਂ ਨੇ ਇੱਕ ਟਿੱਪਣੀ ਕੀਤੀ ਸੀਗੀ ਸੰਸਦ ਦੇ ਵਿੱਚ, ਉਹਦੇ ਖਿਲਾਫ ਪਹਿਲਾਂ ਅਸੀਂ ਸਾਰਿਆਂ ਨੇ ਤਕਰੀਬਨ ਪੰਜਾਬ ਦੇ ਵਿੱਚ ਰੋਸ ਵਜੋਂ ਉਹਦੇ ਵਿੱਚ।